ਹੈ। ਹਾਏ ਓਏ ਪੁੱਤ ਨਹੀਂ ਹੋਇਆ, ਮਾਈਂਡ ਸੈੱਟ ਨਹੀਂ ਹੋ ਰਿਹਾ, ਲਾਈਫ ਸੈੱਟ ਨਹੀਂ ਹੋ ਰਹੀ। ਕੋਈ ਬੱਚਾ ਨਹੀਂ, ਮਾਈਂਡ ਸੈੱਟ ਹੈ, ਕੋਈ ਗੱਲ ਨਹੀਂ, ਨਜ਼ਾਰੇ ਲਵਾਂਗੇ। ਪਰਮਾਤਮਾ ਨੇ ਕਿਹਾ ਓਏ ਤੂੰ ਘੁੰਮ ਫਿਰ ਸਾਰੀ ਦੁਨੀਆ, ਫਿਰ ਪੈਸਾ ਹੈਗਾ ਆਪਣਾ, ਖਾਵਾਂਗੇ ਪੀਵਾਂਗੇ, ਦੋਵੇਂ ਜੀ ਇੱਕ ਦੂਜੇ ਦਾ ਸਹਾਰੇ ਬਣਾ ਰਹਾਂਗੇ। ਲੈ ਇਹਨੇ ਮਾਈਂਡ ਸੈੱਟ ਕਰ ਲਿਆ, ਇਹਦੀ ਲਾਈਫ ਸੈੱਟ ਹੈ। ਪਰ ਇੱਕ ਦੇ ਮਾਈਂਡ 'ਚ ਇੱਕ ਚੀਜ਼ ਘੁੰਮੀ ਜਾਂਦੀ ਹੈ, ਉਹਦਾ ਮਾਈਂਡ ਸੈੱਟ ਨਹੀਂ ਹੋ ਰਿਹਾ, ਉਹਦੀ ਲਾਈਫ ਵੀ ਸੈੱਟ ਨਹੀਂ ਹੋ ਰਹੀ। ਤੁਹਾਨੂੰ ਮਾਈਂਡ ਸੈੱਟ ਕਰਨਾ ਪੈਣਾ, ਕਿਤੇ ਨਾ ਕਿਤੇ ਖਿਲਾਰ ਲਓ, ਮਾਈਂਡ ਸੈੱਟ ਕਰ ਲਓ। ਮੈਨੂੰ ਪਰਸੋਂ ਚੌਥੇ ਇੱਕ ਬੰਦਾ ਰੋਣ ਲੱਗ ਪਿਆ, ਮੈਂ ਪਰਮੇਸ਼ਰ ਦੁਆਰ ਖੜਾ, ਮੈਨੂੰ ਕਹਿੰਦਾ ਭਾਈ ਸਾਹਿਬ ਜੀ ਸਾਰੀ ਜ਼ਿੰਦਗੀ ਕਿਰਾਇਆਂ ਤੇ ਕੱਟਤੀ, ਸਾਰੀ ਜ਼ਿੰਦਗੀ ਕਿਰਾਇਆਂ ਤੇ ਰਵਾਂਗੇ, ਰੋਣ ਲੱਗ ਪਿਆ। ਮੈਂ ਕਿਹਾ ਮੈਂ ਤੇ ਆਪ ਕਿਰਾਏ ਤੇ ਰਹਿਣਾ, ਜਗ੍ਹਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਹੈ, ਤੇਰਾ ਘਰ ਕਿਹਦੇ ਨਾਂ ਹੈ ਭਲਾ? ਕਹਿੰਦਾ ਫਲਾਣੇ ਮਾਲਕ ਦੇ। ਮੈਂ ਕਿਹਾ ਮੇਰੇ ਵਾਲਾ ਗੁਰਦੁਆਰੇ ਦੇ ਨਾਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਰਣਜੀਤ ਸਿੰਘ dhadrianwale ਦੀ ਤੁਸੀਂ ਇਹ ਵੀਡੀਓ ਸੁਣ ਹੀ ਲਈ ਹੋਵੇਗੀ। ਇਸ ਵੀਡੀਓ ਦੇ ਵਿੱਚ ਭਾਈ ਸਾਹਿਬ ਨੇ ਬਹੁਤ ਵਧੀਆ ਸੰਦੇਸ਼ ਦਿੱਤਾ ਹੈ ਜ਼ਿੰਦਗੀ ਨੂੰ ਜਿਉਣ ਦਾ। ਸਾਨੂੰ ਜ਼ਿੰਦਗੀ ਜਿਉਣ ਲਈ ਇੱਕ ਢੰਗ ਹੋਣਾ ਚਾਹੀਦਾ ਹੈ। ਇੱਥੇ ਧੀ ਪੁੱਤ ਜ਼ਰੂਰੀ ਨਹੀਂ ਹਨ, ਜ਼ਰੂਰੀ ਹੈ ਗਿਆਨ ਕਿ ਆਪਾਂ ਕਿਸ ਤਰ੍ਹਾਂ ਜ਼ਿੰਦਗੀ ਨੂੰ ਜਿਉਣਾ ਹੈ। ਆਪਣੀ ਜ਼ਿੰਦਗੀ ਨੂੰ ਭਾਵੇਂ ਤਾਂ ਰੋ ਕੇ ਕੱਟ ਲਓ, ਭਾਵੇਂ ਹੱਸ ਕੇ ਕੱਟ ਲਓ, ਕੱਟਣੀ ਪੈਣੀ ਹੀ ਹੈ। ਤੇ ਬਾਕੀ ਆਪਾਂ ਕਿਰਾਏ 'ਤੇ ਹੀ ਰਹਿੰਦੇ ਹਾਂ, ਇਹ ਗੱਲ ਵੀ ਸੱਚ ਹੈ। ਆਪਾਂ ਇੱਕ ਆਲ੍ਹਣੇ ਦੇ ਵਿੱਚ ਰਹਿੰਦੇ ਹਾਂ ਤੇ ਪਤਾ ਨਹੀਂ ਇਹ ਆਲ੍ਹਣਾ ਕਦੋਂ ਡਿੱਗ ਪੈਣਾ ਹੈ। ਭਾਵ ਆਪਣੇ ਸਰੀਰ ਦੇ ਵਿੱਚੋਂ ਵਜੂਦ ਕਦੋਂ ਬਾਹਰ ਜਾਣਾ ਹੈ ਤੇ ਫਿਰ ਵਾਪਸ ਨਹੀਂ ਆਉਣਾ। ਤੇ ਸਾਸਾਂ ਦੀ ਪੂੰਜੀ ਜਦੋਂ ਆਦਮੀ ਦੀ ਖਤਮ ਹੋ ਜਾਂਦੀ ਹੈ, ਫਿਰ ਉਹਦਾ ਇਸ ਜੱਗ ਨਾਲ ਕੋਈ ਸੀਰ ਨਹੀਂ ਰਹਿੰਦਾ। ਤੇ ਆਪਣੀ ਜ਼ਿੰਦਗੀ ਨੂੰ ਆਨੰਦ ਨਾਲ ਜਿਉਣਾ ਸਿੱਖੋ, ਇਹੀ ਭਾਈ ਸਾਹਿਬ ਦਾ ਸੰਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।